ਜਿਹੜੇ ਗੁਰਮੁਖ ਨੇ, ਜਿਨ੍ਹਾਂ ਦਾ ਮੁਖ, ਜਿਨ੍ਹਾਂ ਦਾ ਸਰੀਰ ਦਾ ਮੁਖ, ਜਿਨ੍ਹਾਂ ਦੇ ਮਨ ਦਾ ਮੁਖ, ਦੋਵੇਂ ਮੁਖ ਜਿਹੜੇ ਨੇ ਗੁਰੂ ਸਾਹਿਬ ਵੱਲ ਨੇ, ਗੁਰਮਤਿ ਵਾਲੇ ਪਾਸੇ ਨੇ, ਉਹ ਜਿਹੜੇ ਨੇ ਉਹਨਾਂ ਦੇ ਜਿਉਣ ਦਾ ਤਰੀਕਾ ਦੁਨੀਆ ਨਾਲੋਂ ਵੱਖਰਾ ਹੁੰਦਾ ਹੈ। ਭਗਤਾ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾ ਕੇਰੀ ਬਿਖਮ ਮਾਰਗ ਚੱਲਣਾ। ਇਸ ਤਰ੍ਹਾਂ ਭਗਤ ਜਿਹੜੇ ਨੇ, ਗੁਰਮੁਖ ਨੇ, ਉਹਨਾਂ ਦੀ ਜ਼ਿੰਦਗੀ ਜਿਉਣ ਦਾ ਤਰੀਕਾ ਇੱਕ ਆਮ ਬੰਦੇ ਨਾਲੋਂ ਬੜਾ ਵੱਖਰਾ ਹੁੰਦਾ। ਸਾਧ ਸੰਗਤ, ਜਦੋਂ ਕੋਈ ਗੁਰਮੁਖ ਬਾਣੀ ਪੜ੍ਹਦਾ ਨਾ, ਉਹ ਕਿਸੇ ਹੋਰ ਭਾਵ 'ਚ ਪੜ੍ਹਦਾ ਹੈ, ਉਹ ਨਿਸ਼ਕਾਮ ਹੋ ਕੇ ਪੜ੍ਹਦਾ ਹੈ, ਉਹ ਗੁਰੂ ਦੀ ਖੁਸ਼ੀ ਲੈਣ ਵਾਸਤੇ ਪੜ੍ਹਦਾ ਹੈ। ਤੇ ਜਦੋਂ ਕੋਈ ਆਮ ਸੰਸਾਰੀ ਪਾਠ ਕਰੇਗਾ ਨਾ, ਉਹਦੀ ਕੋਈ ਨਾ ਕੋਈ ਮੰਗ ਹੁੰਦੀ ਹੈ। ਇਸ ਕਰਕੇ ਜਦੋਂ ਗੁਰਮੁਖ ਬੋਲੇਗਾ, ਉਹ ਪਰਮੇਸ਼ਰ ਦੇ ਡਰ ਵਿੱਚ ਬੋਲੇਗਾ, ਉਹ ਉੱਚਾ ਨਹੀਂ ਬੋਲਦਾ, ਹੰਕਾਰ ਵਾਲੇ ਬੋਲ ਨਹੀਂ ਬੋਲਦਾ। ਤੇ ਜਿਹੜੇ ਦੂਜੇ ਲੋਕ ਨੇ, ਉਹ ਜਦੋਂ ਗੱਲ ਕਰਨਗੇ ਆਪਣੀ ਵਾਹ ਵਾਹ ਦੀ ਗੱਲ ਕਰਨਗੇ, ਵਧਾ ਚੜ੍ਹਾ ਕੇ ਦੱਸਣਗੇ, ਨਿੱਕੀ ਜਿਹੀ ਗੱਲ ਨੂੰ ਆਪਣੇ ਇਸ ਤਰ੍ਹਾਂ ਪੇਸ਼ ਕਰਨਗੇ ਵੀ ਜਿਵੇਂ ਦੁਨੀਆ ਦੇ ਸਭ ਤੋਂ ਸਿਆਣੇ ਤੇ ਸੌਖੇ ਇਨਸਾਨ ਇਹੋ ਹੀ ਹੁੰਦੇ ਨੇ, ਬਾਕੀ ਸਾਰੇ ਦੁਖੀ ਫਿਰਦੇ ਨੇ। ਪਰ ਸਭ ਤੋਂ ਦੁਖੀ ਉਹੀ ਹੁੰਦਾ ਹੈ, ਸਭ ਤੋਂ ਮੂਰਖ ਉਹੀ ਹੁੰਦਾ ਜਿਹੜਾ ਆਪਣੇ ਆਪ ਨੂੰ ਸਿਆਣਾ ਆਖੀ ਜਾਵੇ, ਜਿਹੜਾ ਆਪਣੇ ਆਪ ਨੂੰ ਭਲਾ ਆਖੀ ਜਾਵੇ। ਆਪਸ ਕਉ ਜੋ ਭਲਾ ਕਹਾਵੈ, ਤਿਸੇ ਭਲਾਈ ਨਿਕਟ ਨਾ ਆਵੈ। ਇਸ ਕਰਕੇ ਆਪਣੇ ਆਪ ਨੂੰ ਚੰਗਾ ਆਖਣ ਵਾਲਿਆਂ ਦੀ ਜਿਹੜੀ ਚੰਗਿਆਈ ਹੈ ਨਾ, ਉਹ ਨੇੜੇ ਤੇੜੇ ਵੀ ਨਹੀਂ ਹੁੰਦੀ। ਗੁਰੂ ਸਾਹਿਬ ਕਹਿੰਦੇ ਵੀ ਜਿਹੜਾ ਗੁਰਮੁਖ ਹੈ, ਉਹਦੇ ਜਿਉਣ ਦਾ ਤਰੀਕਾ ਇਸ ਤਰ੍ਹਾਂ ਦਾ ਹੈ ਵੀ ਨਾਮੇ ਰਾਤੇ। ਜਦੋਂ ਗੁਰਮੁਖ ਬਵੇਗਾ ਤੇ ਬੋਲੇਗਾ ਸਤਿਨਾਮ ਸ੍ਰੀ ਵਾਹਿਗੁਰੂ, ਉੱਠਦਿਆਂ ਵੀ ਬੋਲੇਗਾ ਸਤਿਨਾਮ ਸ੍ਰੀ ਵਾਹਿਗੁਰੂ। ਜੇ ਕਿਸੇ ਦੇ ਕੋਲ ਬਹੇਗਾ ਤੇ ਭਲੇ ਦੀ ਗੱਲ ਆਖੇਗਾ, ਨਿੰਦਿਆ ਚੁਗਲੀ ਥੋੜ੍ਹਾ ਕਰੇਗਾ। ਇਹ ਗੁਰਮੁਖਾਂ ਦੀ ਨਿਸ਼ਾਨੀ ਹੈ। ਉਹ ਮੈਂ ਮੇਰੀ ਦੇ ਬੋਲ ਉਹਦੇ ਨੇੜੇ ਤੇੜੇ ਵੀ ਨਹੀਂ ਹੁੰਦੇ। ਜਿੱਥੇ ਜਾਏ ਬਹੀਐ ਭਲਾ ਕਹੀਐ, ਉਹ ਭਲਾ ਹੀ ਬੋਲਦੇ ਨੇ, ਭਲਾ ਹੀ ਮੰਗਦੇ ਨੇ ਤੇ ਸਾਰਿਆਂ ਨੂੰ ਇੱਕ ਸਮਾਨ ਵੇਖਦੇ ਨੇ। ਇਹ ਨਹੀਂ ਕਿ ਕੋਈ ਚਾਰ ਪੈਸੇ ਵਾਲਾ ਆ ਗਿਆ ਤੇ ਖੜ੍ਹੇ ਹੋ ਕੇ ਉਹਨੂੰ ਫਤਿਹ ਬੁਲਾਤੀ, ਤੇ ਜੇ ਕੋਈ ਮਾਤੜ ਆ ਗਿਆ ਤੇ ਆਰਾਮ ਨਾਲ ਬੈਠੇ ਰਹੇ, ਉਹਨੂੰ ਫਤਿਹ ਵੀ ਦੀ ਸਾਂਝ ਵੀ ਨਾ ਕਰਨੀ। ਇਸ ਕਰਕੇ ਗੁਰਮੁਖ ਜਿਹੜੇ ਹੁੰਦੇ ਨੇ ਉਹ ਤੇਰ ਮੇਰ ਤੋਂ ਪਾਸੇ ਹੁੰਦੇ ਨੇ, ਕਿਉਂਕਿ ਉਹ ਨਾਮ ਦੇ ਵਿੱਚ ਰਤੇ ਹੋਏ ਹੁੰਦੇ ਨੇ, ਨਾਮ ਜਪਣ ਵਾਲੇ ਹੁੰਦੇ ਨੇ। ਇਸ ਤਰ੍ਹਾਂ ਨਾਮ ਦੇ ਨਾਲ ਹੀ ਗਤ, ਹੁਣ ਇੱਥੇ ਗਤੀ ਦੀ ਗੱਲ ਫੇਰ ਆ ਗਈ ਨਾ, ਨਾਮ ਦੇ ਜਪਣ ਦੇ ਕਰਕੇ ਉਹਨਾਂ ਨੂੰ ਗਤੀ ਭਾਵ ਕਿ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ।
ਫਿਰ ਪਤ, ਜਿਹੜਾ ਪਤ ਹੈ ਸ਼ਬਦ, ਉਹਨਾਂ ਨੂੰ ਇੱਜ਼ਤ ਮਿਲਦੀ ਇੱਥੇ ਲੋਕ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ। ਸੱਚਾ ਮਾਰਗ ਚਲਦਿਆਂ ਉਸਤਤ ਕਰੇ ਜਹਾਨ, ਸਾਰੀ ਦੁਨੀਆ ਦੇ ਵਿੱਚ ਉਹਨਾਂ ਦਾ ਡੰਕਾ ਵੱਜਦਾ ਹੈ। ਇੱਥੇ ਭਾਵੇਂ ਲੋਕੀ ਉਹਨੂੰ ਮਜ਼ਾਕ ਕਰੀ ਜਾਣ, ਲੈ ਇਹ ਤੇ ਬਾਣੀ ਪੜ੍ਹਨ ਲੱਗ ਪਏ ਨੇ, ਇਹ ਤੇ ਟਾਈਮ ਵੇਸਟ ਕਰ ਰਹੇ ਨੇ, ਇਹ ਤੇ ਵਾਧੂ ਹੀ ਪਤਾ ਨਹੀਂ ਕਿਹੜੇ ਝਮੇਲਿਆਂ 'ਚ ਪੈ ਗਏ ਨੇ। ਇਹ ਮਨਮੁਖਾਂ ਦੀ ਬੋਲੀ ਹੈ। ਪਰ ਮਨਮੁਖ ਬੰਦਾ ਉਹਨਾਂ ਨੂੰ ਪੁੱਛੇ ਵੀ ਤੁਸੀਂ ਵਿਹਲੇ ਰਹਿ ਕੇ ਕਿਹੜੇ ਮਾਰ ਕੇ ਮਾਰੇ ਨੇ, ਤੁਸੀਂ ਤੇ ਅੱਤ ਦੇ ਦੁਖੀ ਲੋਕ ਹੋ। ਬਾਣੀ ਪੜ੍ਹਨ ਵਾਲਾ ਇੰਨਾ ਦੁਖੀ ਨਹੀਂ ਜਿੰਨਾ ਆਮ ਲੋਕ ਨੇ, ਪਰ ਲੋਕੀ ਸ਼ੋਅ ਨਹੀਂ ਕਰਦੇ ਹਨ, ਚਲਾਕੀ ਵਰਤ ਜਾਂਦੇ ਨੇ। ਪਰ ਗੁਰੂ ਨੇ ਆਖਿਆ ਹੈ ਵੀ ਨਾਮ ਤੋਂ ਬਿਨਾਂ ਨਾਨਕ ਦੁਖੀਆ ਸਭ ਸੰਸਾਰ, ਨਾਮ ਤੋਂ ਬਿਨਾਂ ਡਿੱਠਾ ਸਭ ਸੰਸਾਰ, ਸੁਖ ਨਾ ਨਾਮ ਬਿਨ। ਇਹ ਸਾਰਿਆਂ ਨੂੰ ਪਤਾ ਹੁੰਦਾ ਕਿੰਨੇ ਕੁ ਪਾਣੀ 'ਚ ਹੈ ਕੋਈ, ਕਿੰਨਾ ਕੁ ਕੋਈ ਸੁਖੀ ਹੈ, ਕਿੰਨਾ ਕੁ ਕੋਈ ਦੁਖੀ ਦੁਖੀ ਹੈ। ਗੁਰੂ ਸਾਹਿਬ ਕਹਿੰਦੇ ਵੀ ਨਾਮ ਜਪਣ ਵਾਲਾ ਜਿਹੜਾ ਗੁਰਮੁਖ ਪਿਆਰਾ ਹੈ, ਉਹਨੂੰ ਭਾਈ ਨਾਮ ਦੇ ਨਾਲ ਹੀ ਮੁਕਤੀ ਮਿਲਦੀ ਹੈ, ਨਾਮ ਦੇ ਨਾਲ ਹੀ ਇੱਜ਼ਤ ਪਤ ਮਿਲਦੀ ਹੈ।